ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਮੈਨੂੰ ਮਜਬੂਰੀ, ਮੈਨੂੰ ਵੀ ਡਰਾਈਵਰੀ ਸਿਖਾ। ਜਿਹੜੇ ਹਿਸਾਬ ਨਾਲ ਸਾਗਰ ਦੀ ਬਹੂ ਦਾ ਕੰਮ ਚੱਲੀ ਜਾਂਦਾ, ਮੈਨੂੰ ਲੱਗਦਾ ਇਹ ਜੇ ਵੋਟਾਂ 'ਚ ਖੜ੍ਹੀ ਹੋ ਜੇ, ਇੱਕ ਅੱਧੀ ਲੋਕ ਸਭਾ ਦੀ ਸੀਟ ਨੂੰ ਪਾਣੀ ਪਿਆ ਦੂ। ਆਪਣੇ ਲੋਕ ਜਦੋਂ ਜਿਹਦੇ ਮਗਰ ਚੱਕ ਲੈਣ, ਫਿਰ ਬਸ ਉਹਦੇ ਮਗਰ ਹੀ ਹੋ ਤੁਰਦੇ ਨੇ। ਸਾਰੇ ਬੰਦੇ ਨਾ ਬੈਟਰੀਆਂ ਲਾ ਲਾ ਭਾਲਦੇ ਫਿਰਦੇ ਆ ਵੀ ਯਾਰ ਸਾਗਰ ਦੀ ਬਹੂ ਕਿੱਥੇ ਆ, ਸਾਗਰ ਦੀ ਬਹੂ ਕਿੱਥੇ ਆ। ਤੇ ਸਾਗਰ ਦੀ ਬਹੂ ਇਹ ਗੀਤ ਲਿਖਿਆ ਸੀ ਉਹਨਾਂ ਨੇ 20-25 ਸਾਲ ਪਹਿਲਾਂ, ਤੇ ਜਦੋਂ ਗਾਇਆ ਸੀ, ਜਦੋਂ ਲੋੜ ਸੀ ਉਦੋਂ ਵਿਚਾਰਿਆਂ ਨੂੰ ਸਪੋਰਟ ਨਹੀਂ ਕੀਤੀ, ਤੇ ਹੁਣ ਚੱਕ ਕੇ ਕਸੀਏ ਕੰਧਾਲੇ ਹੋ ਗਏ ਮਗਰ। ਜਦੋਂ ਫੋਨ ਖੋਲ੍ਹਦੇ ਆ, ਸਾਗਰ ਦੀ ਬਹੂ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ। ਤੇ ਪਰ ਦੂਜੇ ਪਾਸੇ ਜਦੋਂ ਆਪਾਂ ਗੱਲ ਕੀਤੀ ਆ, ਵੋਟਾਂ ਦਾ ਟਾਈਮ ਆ, ਅਗਲੇ ਵੀ ਪੂਰੀਆਂ ਤਿਆਰੀਆਂ ਕਰੀ ਬੈਠੇ ਨੇ। ਨਹੁੰ ਮਾਸ ਦੇ ਰਿਸ਼ਤੇ ਆ ਜਿਹੜੇ ਉਹ ਟੁੱਟ ਰਹੇ ਨੇ, ਤੇ ਦੂਜੇ ਪਾਸੇ ਘਰ ਵਾਪਸੀਆਂ ਹੋ ਰਹੀਆਂ ਨੇ, ਕਿਉਂਕਿ ਵੋਟਾਂ ਬਿਲਕੁਲ ਸਿਖਰ ਤੇ ਆ। ਜਿਵੇਂ ਹੁਣ ਅੱਜ ਕੱਲ੍ਹ ਆਪਣੇ ਕਿਸਾਨ ਆ, ਉਹ ਕੰਬਾਈਨ ਠੀਕ ਕਰਾ ਲਓ, ਕਿਉਂਕਿ ਅੱਗੇ ਕਣਕ ਆਉਣੀ ਆ, ਸੰਦ ਜਿਹੜਾ ਹੈਗਾ ਉਸ ਤਰ੍ਹਾਂ ਦਾ ਸੰਦ ਪੈੜਾ ਤਿਆਰ ਕਰਦੇ ਆ। ਤੇ ਭਾਈ ਇਹਨਾਂ ਨੇ ਵੀ ਅਗਲੇ, ਉਹ ਤਾਂ ਆਪਣੀ ਫਸਲ ਤਾਂ 6 ਮਹੀਨਿਆਂ ਦੀ ਆ, ਇਹਨਾਂ ਦੀ ਫਸਲ 5 ਸਾਲ ਦੀ ਆ। ਤੇ ਸਾਰਾ ਕੁਝ ਛੱਡ ਕੇ ਜਿਹੜੇ ਬਾਹਰ ਬੈਠੇ ਨੇ ਉਹ ਕਹਿੰਦੇ ਦੇਸ਼ ਨੂੰ ਲੁੱਟ ਕੇ ਖਾ ਗਏ, ਜਿਹੜੇ ਅੰਦਰ ਕਹਿੰਦੇ ਆ ਸਾਨੂੰ ਹੋਰ ਮੌਕਾ ਦਿਓ, ਅਸੀਂ ਸੁਧਾਰ ਕਰਾਂਗੇ। ਹੁਣ ਸਮਝ ਨਹੀਂ ਆਉਂਦੀ ਵੀ ਇਹ ਰੌਲਾ ਗੋਲਾ ਹੈ ਕੀ, ਉਹ ਬਚਾਉਣਗੇ ਜਾਂ ਇਹ ਬਚਾਉਣਗੇ। ਤੇ ਖੈਰ ਆਪਾਂ ਸਾਗਰ ਦੀ ਵਹੁਟੀ ਦੇ ਵਿੱਚ ਮਸਤ ਰਹੀਏ, ਇਹਦੇ ਨਾਲ ਬੰਦੇ ਦਾ ਬੀਪੀ ਨਹੀਂ ਵੱਧਦਾ, ਤੇ ਹੱਸਦੇ ਖੇਡਦੇ ਰਹੀਏ। ਧੰਨਵਾਦ।